ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਦਿਨ ਹੈਗਾ ਜੀ ਅੱਜ ਐਤਵਾਰ। ਅੱਜ ਸਵੇਰ ਸਵੇਰ ਦੀ ਵੀਡੀਓ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਸਵੇਰ ਸਵੇਰ ਦੀ ਛੋਟੀ ਜਿਹੀ ਵੀਡੀਓ, ਸਾਰਿਆਂ ਨਾਲੋਂ ਛੋਟੀ ਵੀਡੀਓ ਆਪਣੀ ਇਹ 2 ਸਾਲਾਂ ਦੇ ਵਿੱਚ, ਤੇ ਵੀ ਤੁਹਾਡੇ ਨਾਲ ਸ਼ੇਅਰ ਕਰ ਲਈਏ। ਤੇ ਆਪਾਂ ਨਹਾ ਧੋ ਲਏ ਸੀਗੇ, ਪਸ਼ੂਆਂ ਦਾ ਕੰਮ ਮਤਲਬ ਨਿਬੇੜਿਆ ਸੀ ਧਾਰਾਂ ਵਗੈਰਾ ਦਾ, ਤੇ ਉਸ ਤੋਂ ਬਾਅਦ ਅੱਜ ਲਾਉਣੇ ਸੀਗੇ ਆਪਾਂ ਨੇ ਮੇਥੇ ਵਾਲੀਆਂ ਰੋਟੀਆਂ। ਤੇ ਇੱਥੇ ਮੇਥੇ ਕੁੱਟੇ ਸੀਗੇ ਕੁੰਡੀ ਦੇ ਵਿੱਚ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬੱਚੇ ਅੱਜ ਘਰੇ ਸੀ, ਤਾਂ ਕਰਕੇ ਚੁੱਲ੍ਹੇ 'ਤੇ ਰੋਟੀ ਪੱਕ ਜੂਗੀ ਮੇਥਿਆਂ ਵਾਲੀ, ਨਹੀਂ ਤਾਂ ਫਿਰ ਸਵੇਰੇ ਸਵੇਰੇ ਇਹਨਾਂ ਨੂੰ ਕਾਹਲੀ ਕਾਹਲੀ ਦੇ ਵਿੱਚ ਗੈਸ ਦੇ ਉੱਤੇ ਪਰੌਂਠੇ ਲਾਹ ਕੇ ਦੇਣੇ ਪੈਂਦੇ ਨੇ, ਸਾਝਰੇ ਸਕੂਲ ਲੱਗਣ ਕਰਕੇ। ਤੇ ਉਸ ਟਾਈਮ ਤਾਂ ਆਪਣੇ ਕੰਮੇ ਨਹੀਂ ਲੋਟ ਆਉਂਦੇ, ਫਿਰ ਤਿਆਰ ਵੀ ਕਰਨਾ ਹੁੰਦਾ। ਤੇ ਅੱਜ ਚਲੋ ਵਿਹਲੇ ਸੀਗੇ, ਮੈਂ ਕਿਹਾ ਵੀ ਚਲੋ ਅੱਜ ਮੇਥੇ ਵਾਲੀਆਂ ਰੋਟੀਆਂ ਲਾ ਲੈਂਦੇ ਹਾਂ। ਤੇ ਕੱਲ੍ਹ ਆਪਣੇ ਕੋਈ ਬਲੌਗ ਸ਼ੂਟ ਨਹੀਂ ਕਰਿਆ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਛੋਟੀ ਜਿਹੀ ਵੀਡੀਓ ਪਾ ਦਿੰਦੇ ਹਾਂ, ਕਿਉਂਕਿ ਜਿਹੜੇ ਭੈਣ ਭਾਈ ਡੇਲੀ ਦੇਖਦੇ ਨੇ ਫਿਰ ਉਹ ਉਡੀਕ ਕਰਦੇ ਨੇ, ਹੈ ਨਾ। ਤੇ ਲਓ ਜੀ, ਆਪਾਂ ਨੇ ਮੇਥੇ ਕੁੱਟ ਕੇ ਲਾਲ ਮਿਰਚਾਂ, ਹਰੀਆਂ ਮਿਰਚਾਂ ਵਿੱਚੇ ਕੁੱਟ ਲਈਆਂ ਸੀਗੀਆਂ ਤੇ ਆਟੇ ਦੇ ਵਿੱਚ ਰਲਾ ਲਾਂਗੇ ਹੁਣ ਪਾਣੀ ਪਾ ਕੇ, ਤੇ ਹਰਾ ਹਰਾ ਆਟਾ ਬਣਾ ਲਾਂਗੇ। ਤੇ ਹਰੀਆਂ ਹਰੀਆਂ ਮੇਥੇ ਦੀਆਂ ਰੋਟੀਆਂ ਇੰਨੀਆਂ ਜ਼ਿਆਦਾ ਸਵਾਦ ਲੱਗਦੀਆਂ ਨੇ, ਤੇ ਜਦੋਂ ਚੁੱਲ੍ਹੇ 'ਤੇ ਰੜਦੀ ਆ ਨਾ ਮੇਥੇ ਵਾਲੀ ਰੋਟੀ, ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਹੈ ਇਹਦੀ ਰੋਟੀ ਦੀ ਜਦੋਂ ਪੱਕਦੀ ਹੈ ਚੁੱਲ੍ਹੇ ਦੇ ਵਿੱਚ, ਤੇ ਖਾਣ ਨੂੰ ਜੀਅ ਕਰਿਆ ਆਉਂਦਾ, ਹੈ ਨਾ, ਇੰਨੀ ਜ਼ਿਆਦਾ ਟੇਸਟੀ ਲੱਗਦੀ ਆ। ਇਹਦੀ ਸਮੈਲ ਕਹਿ ਲਓ, ਖੁਸ਼ਬੂ ਕਹਿ ਲਓ, ਹੈ ਨਾ, ਮੇਥਿਆਂ ਦੀ ਬਾਹਲੀ ਓ ਜ਼ਿਆਦਾ, ਹੈ ਨਾ, ਦਹੀਂ ਦੇ ਨਾਲ ਬਹੁਤ ਵਧੀਆ ਲੱਗਦੀਆਂ ਨੇ ਮੇਥੇ ਵਾਲੀਆਂ ਰੋਟੀਆਂ। ਤੇ ਇੱਥੇ ਮੈਂ ਪਕਾ ਰਹੀ ਸੀ ਤੇ ਜਸਕਰਨ ਆ ਗਿਆ ਸੀਗਾ ਥਾਲੀ ਲੈ ਕੇ, ਕਹਿੰਦਾ ਮੰਮੀ ਮੈਨੂੰ ਤਾਂ ਭੁੱਖ ਲੱਗੀ ਆ, ਫਟਾਫਟ ਪਾ ਦੇ। ਮੈਂ ਕਿਹਾ ਚੱਲ ਚੱਕ ਲਿਆ, ਹੈ ਨਾ। ਤੇ ਦਹੀਂ ਪਾ ਲਿਆ ਸੀਗਾ ਆਪਦਾ, ਦੋ ਰੋਟੀਆਂ ਪਾ ਲਈਆਂ ਸੀਗੀਆਂ ਇਹਨੇ, ਤੇ ਆਪਦੇ ਅੰਦਰ ਜਾ ਕੇ ਖਾ ਲੂਗਾ, ਬਾਕੀ ਮੈਂ ਲਾਹੀ ਜਾਊਂਗੀ ਹੌਲੀ ਹੌਲੀ। ਤੇ ਬਾਕੀ ਜੀ ਆਪਾਂ ਵੀਡੀਓ the and we ਇੱਥੇ ਕਰਦੇ ਹਾਂ। ਲਓ ਜੀ, ਤੁਸੀਂ ਵੀ ਖਾ ਲਓ ਜੀ, ਖਾ ਲਓ ਜੀ ਸਵੇਰੇ ਗਰਮ ਗਰਮ ਮੇਥਿਆਂ ਵਾਲੀ ਰੋਟੀ ਦਹੀਂ ਦੇ ਨਾਲ। ਇੰਨੀ ਜ਼ਿਆਦਾ ਟੇਸਟੀ ਲੱਗਦੀ ਆ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਸਰਦੀਆਂ ਦੇ ਵਿੱਚ ਮੇਥਿਆਂ ਵਾਲੀਆਂ ਰੋਟੀਆਂ। ਤੇ ਜਸਕਰਨ ਤਾਂ ਲੈ ਚੱਲਿਆ ਆਪਦੀ ਰੋਟੀ, ਬਹਿ ਕੇ ਖਾਊਗਾ ਅੰਦਰ, ਨਾਲੇ ਟੀਵੀ ਦੇਖੂਗਾ, ਨਾਲੇ ਰੋਟੀ ਖਾਊਗਾ। ਲਓ ਜੀ, ਆਪਾਂ ਆਪਣੀ ਅੱਜ ਦੀ ਇਹ ਛੋਟੀ ਜਿਹੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਫੇਰ ਅਗਲੇ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye, Tata.